ਥਾਣਾ ਮੁਖੀ ਸ੍ਰੀ ਪੰਕਜ ਕੁਮਾਰ ਦੇ ਥਾਣਾ NurMahal ਦਾ ਚਾਰਜ ਸਾਂਭਦਿਆਂ ਹੀ ਲੁੱਟ ਖੋਹ ਕਰਨ ਵਾਲਿਆਂ ਨੇ ਵਧਾਈਆਂ ਆਪਣੀਆਂ ਗਤੀਵਿਧੀਆਂ। ਜ਼ਿਕਰਯੋਗ ਹੈ ਕਿ ਐਸਐਚਓ ਪੰਕਜ ਕੁਮਾਰ ਦਾ ਪਿਛਲਾ ਕਾਰਜਕਾਲ ਵੀ ਕਾਫੀ ਸੁਰਖੀਆਂ ਵਿੱਚ ਰਿਹਾ ਸੀ ਅਤੇ ਇਸ ਦੇ ਖਿਲਾਫ ਧਰਨੇ ਮੁਜ਼ਾਹਰੇ ਲੱਗਣੇ ਆਮ ਗੱਲ ਹੋ ਗਈ ਸੀ ਅਤੇ ਆਮ ਪਬਲਿਕ ਨੂੰ ਇਨਸਾਫ ਲੈਣ ਲਈ ਧਰਨੇ ਲਾਉਣੇ ਹੀ ਪੈਂਦੇ ਸਨ। ਉਹੋ ਜਿਹੇ ਹਾਲਾਤ ਹੁਣ ਵੀ ਬਣਦੇ ਜਾ ਰਹੇ ਹਨ। ਇਨਸਾਫ ਲੈਣ ਲਈ ਆਮ ਪਬਲਿਕ ਨੂੰ ਪ੍ਰੈਸ ਅਤੇ ਮੀਡੀਆ ਦਾ ਸਹਾਰਾ ਲੈਣਾ ਪੈ ਰਿਹਾ ਹੈ। ਥਾਣਾ ਮੁਖੀ ਦੀ ਇਹ ਵੀ ਇੱਕ ਉਪਲਬਧੀ ਹੈ ਕਿ ਥਾਣੇ ਦੀ ਕੰਧ ਤੋਂ 500 ਮੀਟਰ ਦੀ ਦੂਰੀ ਤੇ ਇੱਕ ਪੁਲਿਸ ਮੁਲਾਜ਼ਮ ਦੇ ਪਰਿਵਾਰਕ ਮੈਂਬਰ ਦੀਆਂ ਬਾਲੀਆਂ ਲਾਹ ਲਈਆਂ ਜਾਂਦੀਆਂ ਹਨ। ਜੇਕਰ ਗੱਲ ਚਿੱਟੇ ਦੀ ਕੀਤੀ ਜਾਵੇ ਤਾਂ NurMahal ਦੇ ਵਿੱਚ ਹਰ ਇੱਕ ਮੋੜ ਤੇ, ਜਿਸ ਵਿੱਚ ਜਲੰਧਰੀ ਝੁੰਗੀ, ਨਿਊ ਬੱਸ ਸਟੈਂਡ ਜਾਂ ਫਿਰ ਚੀਮਾ ਬਾਜ਼ਾਰ ਹੋਵੇ, ਕਿਤੇ ਵੀ ਚਿੱਟੇ ਦੀ ਸਪਲਾਈ ਮਿਲ ਸਕਦੀ ਹੈ। ਹੁਣ ਤਾਂ ਰੈਸਟੋਰੈਂਟਾਂ ਵਿੱਚ ਵੀ ਨਸ਼ਾ ਤਸਕਰਾਂ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਹਨ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿੱਥੇ ਕੁਝ ਸੱਤਾਧਾਰੀ ਲੀਡਰਾਂ ਵੱਲੋਂ ਸੁੱਖਾ ਸੁੱਖ ਕੇ ਦੁਬਾਰਾ ਤੋਂ ਪੰਕਜ ਕੁਮਾਰ ਥਾਣਾ ਮੁਖੀ ਨੂੰ NurMahal ਲਿਆਂਦਾ ਗਿਆ ਹੈ, ਉੱਥੇ ਹੀ NurMahal ਥਾਣੇ ਦੇ ਮੁਲਾਜ਼ਮਾਂ ਤੇ ਸਾੜਸਤੀ ਸ਼ੁਰੂ ਹੋ ਗਈ ਹੈ ਅਤੇ ਆਮ ਲੋਕਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਪੈ ਰਿਹਾ ਹੈ। ਜਿੱਥੇ ਔਰਤਾਂ ਨੂੰ ਥਾਣੇ ਵਿੱਚ ਬੇਲੋੜਾ ਬਿਠਾ ਕੇ ਜਲੀਲ ਕੀਤਾ ਜਾਂਦਾ ਹੈ, ਉੱਥੇ ਹੀ ਲੋਕਤੰਤਰ ਦਾ ਚੌਥਾ ਸਤੰਭ ਪੱਤਰਕਾਰ ਭਾਈਚਾਰੇ ਨਾਲ ਵੀ ਇਹੋ ਜਿਹੇ ਮੁਲਾਜ਼ਮਾਂ ਵੱਲੋਂ ਕੋਈ ਵਧੀਆ ਸਲੂਕ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਦੇ ਮਾਮਲੇ ਜਾਣਬੁੱਝ ਕੇ ਲਟਕਾਏ ਜਾਂਦੇ ਹਨ। ਉਹ ਦਿਨ ਦੂਰ ਨਹੀਂ ਹੈ ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ ਵੀ ਵੱਖ-ਵੱਖ ਥਾਣਾ ਮੁਖੀਆਂ ਦਾ NurMahal ਦੇ ਪੱਤਰਕਾਰ ਭਾਈਚਾਰੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ ਸੀ ਅਤੇ ਹੁਣ ਫਿਰ ਤੋਂ ਥਾਣਾ ਮੁਖੀ ਪੰਕਜ ਕੁਮਾਰ ਦਾ ਵੀ ਜਲਦ ਹੀ ਬਾਈਕਾਟ ਹੋਣ ਦੀਆਂ ਸੰਭਾਵਨਾ ਬਣ ਰਹੀਆਂ ਹਨ ਅਤੇ ਪੱਤਰਕਾਰ ਭਾਈਚਾਰੇ ਵੱਲੋਂ ਕੀਤਾ ਗਿਆ ਬਾਈਕਾਟ ਉਦੋਂ ਤੱਕ ਚੱਲਦਾ ਰਹਿੰਦਾ ਹੈ ਜਦੋਂ ਤੱਕ ਥਾਣਾ ਮੁਖੀ ਨੂੰ ਰੁਖਸਤ ਨਹੀਂ ਕਰ ਦਿੱਤਾ ਜਾਂਦਾ। ਹੁਣ ਤੁਹਾਨੂੰ ਸੁਣਾਉਂਦੇ ਆ ਕਿਸ ਤਰ੍ਹਾਂ ਇੱਕ ਪੀੜਿਤ ਔਰਤ ਆਪਣੀਆਂ ਲੜਕੀਆਂ ਨੂੰ ਨਾਲ ਲੈ ਕੇ ਥਾਣੇ ਦੇ ਧੱਕੇ ਖਾਣ ਲਈ ਮਜਬੂਰ ਹੈ ਅਤੇ ਸਬੰਧਤ ਇਨਕੁਆਇਰੀ ਅਫਸਰ ਵੱਲੋਂ ਉਸ ਔਰਤ ਨੂੰ ਯਾਰ ਯਾਰ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ ਅਤੇ ਦਰਖਾਸਤ ਦੇਣ ਦੇ ਇੱਕ ਮਹੀਨੇ ਬਾਅਦ ਵੀ ਪੀੜਿਤ ਔਰਤ ਧੱਕੇ ਖਾਣ ਲਈ ਮਜਬੂਰ ਹੈ।
ਮੈਡਮ, ਤੁਸੀਂ ਐਲੀਗੇਸ਼ਨ ਲਾ ਰਹੇ ਹੋ ਇੱਕ ਦਰਖਾਸਤ ਦੇ ਥਰੂ ਵੀ ਕਿਸੇ ਵਿਅਕਤੀ ਨੇ ਤੁਹਾਨੂੰ ਫੋਨ ਤੇ ਤੰਗ ਪਰੇਸ਼ਾਨ ਕੀਤਾ।
ਹਾਂਜੀ।
ਦੱਸੋਗੇ ਕੀ ਗੱਲਬਾਤ ਆ, ਜਿਹੜੀ ਤੁਸੀਂ ਦਰਖਾਸਤ ਦਿੱਤੀ ਸੀ, ਕਦੋਂ ਦਿੱਤੀ ਸੀ ਤੇ ਕਿੱਥੇ ਦਿੱਤੀ ਸੀ?
ਇਹ ਦਰਖਾਸਤ ਨੂੰ ਮੈਨੂੰ 3 ਮਹੀਨੇ ਹੋ ਗਏ ਆ, ਜਲੰਧਰ ਐਸਐਸਪੀ ਦਫ਼ਤਰ ਦਿੱਤੀ ਸੀਗੀ।
ਹਾਂਜੀ।
ਹਾਂਜੀ, ਕਿ ਇੱਕ ਗੁਮਟਾਲੇ ਦਾ ਮੁੰਡਾ ਆ ਜਿਹਦਾ ਨਾਂ ਹਰਪ੍ਰੀਤ ਜੱਗੀ ਆ, ਆਟੋ ਚਲਾ ਰਿਹਾ।
ਥੋੜ੍ਹਾ ਜਿਹਾ ਉੱਚੀ ਬੋਲੋ ਜੀ।
ਹਾਂਜੀ, ਆਟੋ ਚਲਾ ਰਿਹਾ ਤੇ ਉਹਨੇ ਸਾਡੇ ਨਾ ਮੇਰੇ ਬੱਚਿਆਂ ਨੇ ਸਟੇਟਸ ਪਾਇਆ ਸੀ ਮੋਬਾਈਲ ਤੇ, ਸਾਡੇ ਸਟੇਟਸ ਚੱਕ ਕੇ ਤੇ ਉਹ ਮੇਰੀ ਵੱਡੀਆਂ ਬੇਟੀਆਂ ਦਾ ਤਾਂ ਮੇਰੇ ਮਤਲਬ ਆ ਡੀਪੀਆਂ ਲਾ ਰਿਹਾ ਆਪਣੇ ਮੋਬਾਈਲ ਤੇ।
ਅੱਛਾ ਜੀ।
ਸਾਡੀਆਂ ਫੋਟੋਆਂ ਐਡਿਟ ਕਰਕੇ ਗਾਣੇ ਲਾ ਕੇ ਲਾ ਰਿਹਾ ਆ। ਇਸ ਕਰਕੇ ਮੈਂ ਉਹਦੀ ਐਸਐਸਪੀ ਦਫ਼ਤਰ ਜਲੰਧਰ ਦਰਖਾਸਤ ਦਿੱਤੀ, 3 ਮਹੀਨੇ ਹੋ ਗਏ ਆ। ਤੇ ਉੱਥੋਂ ਵੀ ਕਾਲ ਆਈ ਪਰ ਉਹ ਪਹੁੰਚਾ ਨਹੀਂ, ਉਹਦੀ ਕੋਈ ਕਾਰਵਾਈ ਨਹੀਂ ਹੋਈ ਉੱਧਰ।
ਠੀਕ ਹੈ।
ਸਾਨੂੰ ਉਲਟਾ ਫੋਨ ਕਰਕੇ ਧਮਕੀਆਂ ਦੇ ਰਿਹਾ ਕਿ ਅਸੀਂ ਭੈਣ ਭਰਾ ਆ, 83 ਜਾਣੇ ਆ ਮੇਰੇ ਦੋਸਤਾਂ ਨਾਲ, ਕਿ ਅਸੀਂ ਜਿੱਥੇ ਤੂੰ ਚੱਲ ਜਾਊਂਗੀ ਅਸੀਂ ਉੱਥੋਂ ਚੱਕ ਲਿਆਉਣਾ।
ਪਹਿਲਾਂ ਤਾਂ ਜੀ ਉਹਦਾ ਨਾਂ ਦੱਸੋ, ਕੌਣ ਆ ਉਹ, ਕੀ ਉਹਦਾ ਨਾਂ ਆ?
ਹਰਵਿੰਦਰ, ਉਹਦਾ ਨਾਮ ਹਰਵਿੰਦਰ ਸਿੰਘ ਜੱਗੀ।
ਹਰਵਿੰਦਰ ਸਿੰਘ ਆ, ਠੀਕ ਹੈ ਜੀ।
ਜੱਗੀ, ਹਾਂਜੀ।
ਤੁਹਾਨੂੰ ਕਿੱਦਾਂ ਜਾਣਦਾ ਸੀ ਉਹ?
ਮੇਰੇ ਸਹੁਰੇ ਪਰਿਵਾਰ ਤੋਂ 20-22 ਸਾਲ ਤੋਂ ਮਤਲਬ ਉਹਨਾਂ ਦੀ ਜਾਣ ਪਹਿਚਾਣ ਆ, ਸਾਡੀ ਤਾਂ ਬਾਅਦ ਵਿੱਚ ਹੋਈ ਆ। ਹਾਂਜੀ।
ਤੇ ਜਿਹੜਾ ਤੁਸੀਂ ਦੱਸਿਆ ਵੀ ਤੁਹਾਡੀਆਂ ਲੜਕੀਆਂ ਦੀਆਂ ਫੋਟੋਆਂ ਚੱਕ ਕੇ ਉਹ ਡੀਪੀਆਂ ਲਾ ਰਿਹਾ, ਇਹਦੇ ਪਿੱਛੇ ਕੀ ਕਾਰਨ ਆ ਜੀ?
ਹਾਂਜੀ।
ਕੀ ਕੋਈ ਰਿਲੇਸ਼ਨ ਦਾ ਤਾਂ ਨਹੀਂ ਕੋਈ ਚੱਕਰ ਇਦਾਂ ਦਾ?
ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਸਰ, ਸਿਰਫ ਬੋਲਬਾਣੀ ਸੀ, ਅਸੀਂ ਬਹੁਤ ਘੱਟ ਬੁਲਾ ਰਹੇ ਸੀ। ਥੋੜ੍ਹੇ ਟਾਈਮ ਤੋਂ ਜਿੱਦਾਂ ਸਾਡੇ ਨਾਲ ਚਰਚ ਜਾਂਦਾ ਸੀ, ਪਰ ਉਹਦੀ ਉਹ ਗਲਤ ਨਿਗਾਹ ਰੱਖਦਾ ਸੀ, ਅਸੀਂ ਦੂਰ ਰਹਿੰਦੇ ਸੀ ਉਹ ਤੋਂ। ਮੈਂ ਥੋੜ੍ਹਾ ਜਿਹਾ ਡਾਂਟ ਵੀ ਦਿੱਤਾ ਸੀ, ਇਹ ਉਹਦੇ ਡਾਂਟਣ ਦੇ ਬਾਵਜੂਦ ਉਸਨੇ ਨਾ ਸਾਡੇ ਮਤਲਬ ਸਟੇਟਸ ਚੱਕ ਕੇ ਇੱਦਾਂ ਕੀਤੀ ਕਿ ਮੈਂ ਫਿਰ ਉਹਦੀ ਭੈਣ ਨੂੰ, ਸਿਸਟਰ ਨੂੰ ਵੀ ਇੰਗਲੈਂਡ ਵਿੱਚ ਸਾਰੇ ਪ੍ਰੂਫ ਭੇਜੇ, ਇੱਧਰ ਵੀ ਉਹਦੀ ਮੰਮੀ ਨੂੰ।
ਉਹਦੀ ਭੈਣ ਦਾ ਕੀ ਨਾਂ ਜੀ ਜਿਹੜੀ ਇੰਗਲੈਂਡ 'ਚ?
ਦੀਪਾ। ਦੀਪਾ ਆ।
ਅੱਛਾ ਜੀ।
ਇੱਧਰ ਉਹਦਾ ਭਰਾ ਜੱਸਾ ਆ, ਉਹਨੂੰ ਵੀ ਸਾਰੀਆਂ ਸਕਰੀਨਸ਼ਾਟ ਲੈ ਕੇ ਮੈਂ ਸੈਂਡ ਕੀਤੇ ਕਿ ਮੈਨੂੰ ਪਰੇਸ਼ਾਨ ਕਰ ਰਿਹਾ ਆ, ਕਿ ਇਹਨੂੰ ਸਮਝਾ ਲਓ। ਉਹਨਾਂ ਨੇ ਕਿਹਾ ਕਿ ਇਹ ਭਾਬੀ ਵੀ ਅਸੀਂ ਇਹਨੂੰ 18 ਸਾਲ ਤੋਂ ਬੇਦਖਲ ਕੀਤਾ ਆ, ਇਹਦੇ ਤੇ ਬਣਦੀ ਕਾਰਵਾਈ ਕਰੋ, ਮਾਰੋ ਕੁੱਟੋ, ਥਾਣੇ ਪਹੁੰਚਾਓ, ਜਿੱਦਾਂ ਮਰਜ਼ੀ ਕਰੋ। ਇਹਨੂੰ ਮੈਂ ਜਦੋਂ ਸਮਝਾਉਂਦੀ ਸੀ, ਪਰ ਇਹ ਉਲਟਾ ਕਹਿੰਦਾ ਸੀ ਕਿ ਤੂੰ ਜੋ ਜਿੱਥੇ ਤੇ ਤੇਰਾ ਜ਼ੋਰ ਲੱਗਦਾ ਹੈ ਤੂੰ ਲਾ ਲਾ, ਵੀ ਮੈਂ ਨਹੀਂ ਹਟ ਸਕਦਾ। ਹਾਂਜੀ।
ਤੁਸੀਂ ਜ਼ਿਕਰ ਕੀਤਾ ਵੀ ਚਰਚ ਜਾਂਦੇ ਸੀ, ਕੀ ਤੁਸੀਂ ਕ੍ਰਿਸਚਨ ਹੋ ਜੀ?
ਹਾਂਜੀ, ਅਸੀਂ ਕ੍ਰਿਸਚਨ।
ਤੇ ਇਹ ਜਿਹੜਾ ਲੜਕਾ ਇਹ ਵੀ ਕ੍ਰਿਸਚਨ ਆ?
ਨਹੀਂ, ਇਹ ਜਿੱਦਾਂ ਕਹਿੰਦਾ ਹੁੰਦਾ ਸੀ ਕਿ ਮੈਂ ਪਰੇਸ਼ਾਨ ਆ, ਲੜਾਈ ਝਗੜਾ ਆ ਜੋ, ਮੈਂ ਕਿਹਾ ਤੂੰ ਕਿਸੇ ਇੱਕ ਪਾਸੇ ਹੋ ਕੇ ਬੈਠ ਜਾ ਵੀ ਤੈਨੂੰ ਸ਼ਾਂਤੀ ਮਿਲੇ, ਚਰਚ ਜਾ। ਅਸੀਂ ਤੇ ਇਹਦਾ ਭਲਾ ਕੀਤਾ। ਤੇ ਫਿਰ ਇਹਨੇ ਸ਼ਰਾਬ ਪੀ ਕੇ ਰਾਤਾਂ ਨੂੰ ਫੋਨ ਕਰਨੇ 12 ਵਜੇ, 1 ਵਜੇ, ਸਾਨੂੰ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ। ਇਸ ਲਈ ਮੈਨੂੰ ਮਜਬੂਰ ਕੀਤਾ ਕਿ ਮੈਂ ਦਰਖਾਸਤ ਦੇਵਾਂ, ਪਰ ਮੇਰੀ ਹਜੇ ਤੱਕ ਕੋਈ ਕਾਰਵਾਈ ਨਹੀਂ।
ਤੁਸੀਂ ਜਿਹੜੀ ਦਰਖਾਸਤ ਦਿੱਤੀ ਸੀਗੀ ਜੀ 6/7/24, ਮੰਨ ਲਓ ਜੂਨ ਦੇ ਵਿੱਚ ਦਿੱਤੀ ਸੀ।
ਹਾਂਜੀ।
ਇਸ ਟਾਈਮ ਤੁਹਾਡੀ ਦਰਖਾਸਤ ਕਿੱਥੇ ਹੈਗੀ ਆ ਜੀ?
ਇਸ ਟਾਈਮ ਮਾਰਕ ਹੋ ਗਏ ਅਸੀਂ NurMahal ਆਈ ਹੋਈ ਆ ਥਾਣੇ 'ਚ।
NurMahal ਆਈ ਹੋਈ ਆ।
ਹਾਂਜੀ।
NurMahal ਥਾਣੇ ਵਾਲਿਆਂ ਨੇ ਕੀ ਕੀਤਾ ਜੀ?
NurMahal ਥਾਣੇ ਤੋਂ 1 ਮਹੀਨਾ 8 ਦਿਨਾਂ ਬਾਅਦ ਮੈਨੂੰ ਕਾਲ ਆਇਆ ਸੀਗਾ। ਜਦੋਂ ਮੈਂ ਗਈ ਤਾਂ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ 1 ਮਹੀਨਾ 8 ਦਿਨ ਹੋ ਗਏ, ਤੁਸੀਂ ਕਾਰਵਾਈ ਨਹੀਂ ਕੀਤੀ। ਤੇ ਉਹਨਾਂ ਨੇ ਕਾਲ ਉਹਨੂੰ ਕੀਤੀ ਤੇ ਮਤਲਬ ਉਹਨੇ ਮੋਏ ਅੱਗੇ ਮੁੰਡੇ ਨੇ ਟਾਈਮ ਦੇ ਦਿੱਤਾ। ਦੂਸਰੀ ਵਾਰ ਅਸੀਂ ਫੇਰ ਮੈਂ ਗਈ ਜਿੱਦਾਂ ਬੇਟੀਆਂ ਨੂੰ ਲੈ ਕੇ, 1.5-2.5 ਘੰਟੇ ਅਸੀਂ ਬੈਠੇ ਰਹੇ, ਉਦਣ ਵੀ ਉਹਨੂੰ ਨਹੀਂ ਬੁਲਾਇਆ। ਫਿਰ ਰਾਤ ਨੂੰ ਜਿੱਦਾਂ ਉਹ ਸਰ ਦਾ ਫੋਨ ਆਇਆ ਕਿ ਉਹ ਕਹਿੰਦਾ ਮੈਂ ਮੀਡੀਆ ਲੈ ਕੇ ਕੱਲ੍ਹ ਪਹੁੰਚਾਂਗਾ 3:30 ਵਜੇ। ਹਾਂਜੀ।
ਨਹੀਂ, ਪੁਲਿਸ ਨੇ ਕਾਰਵਾਈ ਕੀ ਕੀਤੀ? ਚਲੋ ਮੀਡੀਆ ਤਾਂ ਜਿਹਨੇ ਲਿਆਉਣਾ ਲਿਆ ਸਕਦਾ।
ਪੁਲਿਸ ਨੇ ਤਾਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹ ਰਾਤ ਨੂੰ ਸ਼ਰਾਬ ਪੀ ਕੇ ਮੇਰੇ ਹਸਬੈਂਡ ਨੂੰ ਵੀ ਕਾਲ ਕਰਦਾ ਆ, ਬਕਵਾਸ ਪੁੱਠਾ ਸਿੱਧਾ ਕਰਦਾ, ਸਾਡੇ ਘਰ ਬਹੁਤ ਜ਼ਿਆਦਾ ਕਲੇਸ਼ ਕੀਤਾ ਹੋਇਆ ਉਸਨੇ। ਹਾਂਜੀ।
ਇਹ ਕੌਣ ਆ ਤੁਹਾਡਾ ਇਨਕੁਆਇਰੀ ਅਫਸਰ ਕੌਣ ਆ ਜੀ ਇੱਥੇ NurMahal ਥਾਣੇ 'ਚ?
ਮੋਦਵਾਰ ਰਾਜ।
ਅੱਛਾ ਜੀ, ਫਿਰ ਮੁੜ ਕੇ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਬੋਧਰਾਜ ਜੀ ਨੂੰ ਬਈ ਭਾਈ ਸਾਡੀ ਦਰਖਾਸਤ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਅਸੀਂ ਉਦੋਂ 2.5 ਘੰਟੇ ਮੇਰੀਆਂ ਦੋਨੋਂ ਬੇਟੀਆਂ ਤੇ ਮੈਂ ਬੈਠ ਕੇ ਆਏ, ਤੇ ਉਹਨਾਂ ਦਾ ਸ਼ਾਮ ਨੂੰ ਫੋਨ ਆਇਆ ਸੀ ਕਿ ਉਹਨਾਂ ਦੀ ਕਾਲ ਆਈ ਹੈ ਕਿ ਮੈਂ ਕੱਲ ਆਣਾ ਮੀਡੀਆ ਲੈ ਕੇ। ਹਾਂਜੀ, ਤੇ ਅਸੀਂ 2-3 ਵਾਰੀ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਉਹਨੂੰ ਸੱਦਿਆ ਤੱਕ ਨਹੀਂ ਉੱਥੇ।
ਓਕੇ। ਅੱਛਾ, ਇੱਕ ਮੈਂ ਫੇਰ ਤੁਹਾਡੇ ਤੋਂ ਪੁੱਛ ਰਿਹਾ ਵੀ ਸਿਰਫ ਜਾਣ ਪਛਾਣ ਸੀ, ਇਹ ਬੰਦਾ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ, ਜਿੱਦਾਂ ਤੁਸੀਂ ਦੱਸ ਰਹੇ ਹੋ ਬਹੁਤ ਹੈ ਨਾ, ਤੁਹਾਡੀਆਂ ਬੱਚੀਆਂ ਦੀਆਂ ਫੋਟੋਆਂ ਚੱਕ ਕੇ ਡੀਪੀ ਲਾ ਰਿਹਾ ਜੋ ਕਿ ਗੈਰ ਕਾਨੂੰਨੀ ਆ, ਬਹੁਤ ਜ਼ਿਆਦਾ ਗੈਰ ਕਾਨੂੰਨੀ ਆ। ਤਾਂ ਤੁਸੀਂ ਜਿਹੜਾ ਤੁਹਾਡਾ ਇਨਕੁਆਇਰੀ ਅਫਸਰ ਸੀ, ਥਾਣੇਦਾਰ ਸੀ, ਤੁਸੀਂ ਇਹ ਗੱਲ ਉਹਨੂੰ ਪਰਸਨਲੀ ਮਿਲ ਕੇ ਦੱਸੀ ਸੀ ਵੀ ਭਾਈ ਆਹ ਗੱਲਬਾਤ ਆ?
ਹਾਂਜੀ ਹਾਂਜੀ, ਦੱਸੀ ਸੀ ਉਹਨਾਂ ਨੂੰ। ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਇਹ ਤੇ ਕਾਰਵਾਈ ਕਰਦੇ ਆ। ਮੈਂ ਕਿਹਾ ਜੀ ਮੈਂ ਪਰਚਾ ਦਿੱਤਾ ਇਹਦਾ, ਮੈਂ ਮਤਲਬ ਇਹਦੇ ਨਾਲ ਕੋਈ ਫੈਸਲਾ ਨਹੀਂ ਕਰਨਾ, ਜੋ ਕਾਰਵਾਈ ਬਣਦੀ ਇਹਦੇ ਤੇ ਕੀਤੀ ਜਾਵੇ, ਅੱਗੇ ਵੀ ਕਿਸੇ ਨੂੰ ਤੰਗ ਪਰੇਸ਼ਾਨ ਇਦਾਂ ਦੇ ਲੋਕ ਕਰਨਗੇ।
ਤੇ ਤੁਹਾਨੂੰ ਕੀ ਪੁਲਿਸ ਕਹਿੰਦੀ ਸੀ ਰਾਜੀਨਾਮਾ ਕਰਾਉਣਾ?
ਉਹ ਕਹਿੰਦੇ ਸੀ ਉਹ ਇੱਥੇ ਹਾਂਜੀ ਆ ਲੈਣ ਦਿਓ ਤਾਂ ਫੇਰ ਆਮੋ ਸਾਹਮਣੇ ਗੱਲ ਕਰਦੇ ਆ। ਅਸੀਂ 2 ਚੱਕਰ ਲਾਏ ਆ ਤੇ ਉਹ ਉਹਨੂੰ ਬੁਲਾਇਆ ਨਹੀਂ ਗਿਆ ਉੱਥੇ।
ਠੀਕ ਹੈ ਜੀ।
ਹਾਂਜੀ।
ਮੈਡਮ, ਤੁਸੀਂ ਛੋਟੇ ਬੱਚਿਆਂ ਨੂੰ ਆਪਣੇ ਨੂੰ ਨਾਲ ਲੈ ਕੇ ਦਰ-ਬਦਰ ਘੁੰਮ ਰਹੇ ਹੋ।
ਹਾਂਜੀ।
ਤੁਹਾਡੇ ਦੱਸਣ ਮੁਤਾਬਕ ਵੀ ਤੁਸੀਂ ਜਲੰਧਰ ਐਸਐਸਪੀ ਸਾਹਿਬ ਦੇ ਵੀ ਜਾ ਆਏ ਆ।
ਹਾਂਜੀ।
ਚੰਡੀਗੜ੍ਹ ਵੀ ਤੁਸੀਂ ਕੋਈ ਕੰਪਲੀਟ ਕੀਤੀ ਆ। ਕੀ ਆ ਮਾਮਲਾ ਤਾਂ ਜੋ ਤੁਸੀਂ ਦਰ-ਦਰ ਧੱਕੇ ਖਾਣ ਲਈ ਮਜਬੂਰ ਹੋਏ ਹੋ?
ਹਾਂਜੀ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਸਰ। ਅਸੀਂ ਇੱਥੇ NurMahal ਵੀ ਬੋਧਰਾਜ ਸਰ ਦੇ ਕੋਲ ਗਏ ਤੇ ਉਹਨਾਂ ਨੇ ਵੀ ਜਿੱਦਾਂ ਮੈਨੂੰ 3:30 ਦਾ ਟਾਈਮ ਦਿੱਤਾ ਸੀਗਾ ਅੱਜ, ਤੇ ਉਹਨਾਂ ਦੀ ਹੁਣ ਕਾਲ ਆਈ ਕਿ ਤੁਸੀਂ ਹੁਣੇ ਆਓ, ਗੁੱਸੇ 'ਚ ਬੋਲ ਰਹੇ ਸੀ ਮੈਨੂੰ। ਤੇ ਮਤਲਬ ਮੈਂ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ 3:30 ਦਾ ਟਾਈਮ ਦਿੱਤਾ, ਤੁਸੀਂ ਉਸ ਮੁੰਡੇ ਲੜਕੇ ਦੀ ਮੈਨੂੰ ਲੱਗਦਾ ਸਾਈਡ ਲੈ ਰਹੇ। ਕਹਿੰਦੇ ਉਹ ਤਾਂ ਆ ਰਿਹਾ ਆ ਆਪਣੇ ਬੰਦੇ ਲੈ ਕੇ, ਤੁਸੀਂ ਵੀ ਪਹੁੰਚੋ 12 ਵਜੇ। ਤੇ ਇਸ ਲਈ ਫਿਰ ਮੈਨੂੰ ਥੋੜੀ ਉਧਰੋਂ ਵੀ ਪਰੇਸ਼ਾਨੀ ਮਿਲੀ ਆ।
ਮੈਡਮ, ਕੀ ਮਾਮਲਾ ਕੀ ਆ ਅਸਲ ਫਿਰ ਉਹਦਾ ਪੂਰਾ ਮਾਮਲਾ ਕੀ ਆ? ਕਿਉਂ ਤੁਹਾਨੂੰ ਥਾਣੇ ਵਿੱਚ ਬੁਲਾਇਆ ਜਾ ਰਿਹਾ ਆ? ਕਿਉਂ ਦੂਜੇ ਬੰਦੇ ਦੀ ਸਾਈਡ ਲਈ ਹੈ? ਕੌਣ ਹੈ ਬੰਦਾ ਉਹ ਜੀ ਸਾਈਡ ਲੈਂਦਾ?
ਉਹ ਬੰਦਾ ਉਹੀ ਹੈ ਸਰ ਜਿਹੜਾ ਉਹ ਮੇਰੇ ਬੇਟੀਆਂ ਦੀਆਂ ਮੇਰੀਆਂ ਡੀਪੀਆਂ ਲਾ ਰਿਹਾ ਸਾਡੇ ਸਟੇਟਸ ਚੱਕ ਕੇ, ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਕੀ ਨਾਂ ਜੀ ਉਹਦਾ?
ਉਹਦਾ ਨਾਮ ਹਰਦੀਪ ਸਿੰਘ ਜੱਗੀ।
ਕਿੱਥੇ ਦਾ ਜੀ ਰਹਿਣ ਵਾਲਾ?
ਗੁਮਟਾਲੇ ਦਾ ਰਹਿਣ ਵਾਲਾ ਆ। ਹਾਂਜੀ।
ਮੈਡਮ, ਤੁਸੀਂ ਉਹਨਾਂ ਨੂੰ ਜਾਣਦੇ ਪਹਿਲਾਂ ਤੋਂ?
20-22 ਸਾਲ ਤੋਂ ਸਾਡੀ ਫੈਮਿਲੀ, ਸਹੁਰਾ ਪਰਿਵਾਰ ਸਾਰੇ ਜਾਣਦੇ ਆ ਉਹਨਾਂ ਨੂੰ।
ਨਹੀਂ, ਤੁਸੀਂ ਜਾਣਦੇ ਉਹਨਾਂ ਨੂੰ?
ਹਾਂਜੀ ਹਾਂਜੀ।
ਤੇ ਮੰਨ ਲਓ ਜੇ ਤੁਹਾਨੂੰ ਉਹ ਜਾਣਦਾ ਆ, ਤੁਹਾਡੀਆਂ ਡੀਪੀਆਂ ਲਾ ਰਿਹਾ, ਫਿਰ ਉਹਦੇ ਵਿੱਚ ਆਬਜੈਕਸ਼ਨ ਕੀ, ਤੁਹਾਨੂੰ ਕਿਹੜੀ ਚੀਜ਼ ਦਾ ਆਬਜੈਕਸ਼ਨ ਆ?
ਉਸ ਲਈ ਵੀਡੀਓ ਲਾ ਰਿਹਾ ਆ ਮੇਰੇ ਬੱਚਿਆਂ ਦੀ।
ਅੱਛਾ ਮੈਡਮ, ਜਿੱਦਾਂ ਤੁਸੀਂ ਕਿਹਾ ਵੀ ਪੁਲਿਸ ਤੁਹਾਨੂੰ ਫੋਨ ਕਰਦੀ ਆ, ਕੀ ਤੁਹਾਨੂੰ ਲੱਗਦਾ ਵੀ ਪੁਲਿਸ ਤੁਹਾਡੇ ਨਾਲ ਇਨਸਾਫ ਕਰੇਗੀ?
ਹਾਂਜੀ, ਜੇ ਹਿਸਾਬ ਨਾਲ ਮੈਂ ਬੇਟੀਆਂ ਨੂੰ ਲੈ ਕੇ ਗਈ ਆ, ਮੇਰੇ ਬੱਚੇ ਵੀ ਘਬਰਾ ਜਾਂਦੇ ਆ ਥਾਣੇ ਜਾ ਕੇ, ਇਹ ਪਤਾ ਨਹੀਂ ਕੀ ਹੋਣਾ ਆ। ਜਵਾਨ ਬੱਚੀਆਂ ਆ, ਮੈਂ 2-3 ਵਾਰ ਵੈਸੇ ਹੀ ਉਹਦੇ ਖਾਲੀ ਮੁੜ ਕੇ ਆਈ, ਉਹਨੂੰ ਨਹੀਂ ਸੱਦਿਆ, ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਲੱਗਦਾ ਨਹੀਂ ਹੈ ਜਿੱਦਾਂ ਉਹਨਾਂ ਨੇ ਮੈਨੂੰ 3:30 ਦਾ ਟਾਈਮ ਦੇ ਕੇ ਤੇ ਅੱਜ ਮੈਨੂੰ 11-12 ਵਜੇ ਕਹਿੰਦੇ ਆ ਕਿ ਉਹ ਆ ਰਿਹਾ ਆ ਆਪਣੇ ਬੰਦੇ ਲੈ ਕੇ, ਤਾਂ ਤੁਸੀਂ ਹੁਣੇ ਪਹੁੰਚੋ। ਮੈਂ ਕਿਹਾ ਸਰ ਵੀ ਮੈਂ ਇਸ ਟਾਈਮ ਨਹੀਂ ਹੈਗੀ, ਘਰ ਨਹੀਂ ਹੈਗੀ, ਕਿਉਂਕਿ ਰੱਖੜੀ ਦਾ ਟਾਈਮ ਆ, ਮੈਂ ਗਈ ਹੋਈ ਆ ਆਪਣੇ ਮਾਇਕੇ।
ਹਾਂਜੀ।
ਉਹ ਕਹਿੰਦੇ ਤੁਹਾਨੂੰ ਪਤਾ ਨਹੀਂ ਸੀ ਆਉਣਾ ਆ, ਤੇ ਉਹ ਜਿੱਦਾਂ ਥੋੜਾ ਮੈਨੂੰ ਡਾਂਟ ਕੇ ਤਾਂ ਮਤਲਬ ਵੀ ਮੈਂ ਫਿਰ ਬੋਲੀ ਵੀ ਸਰ ਤੁਸੀਂ 3:30 ਦਾ ਟਾਈਮ ਦਿੱਤਾ, ਮੈਂ ਟਾਈਮ ਨਾਲ ਹੀ ਪਹੁੰਚੂੰਗੀ ਤੁਹਾਡੇ ਕੋਲ। ਹਾਂਜੀ, ਤੇ ਮੈਂ ਫੋਨ ਕੱਟ
ਮੰਨ ਲਓ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਮੈਂ ਇਨਸਾਫ ਚਾਹੁੰਦੀ ਕਿ ਮੈਨੂੰ ਇਨਸਾਫ ਦਿੱਤਾ ਜਾਏ, ਜੋ ਬਣਦੀ ਕਾਰਵਾਈ ਉਸ ਬੰਦੇ ਤੇ ਕੀਤੀ ਜਾਏ ਕਿ ਮੇਰੇ ਬੱਚਿਆਂ ਦੀਆਂ ਡੀਪੀਆਂ ਲਾਉਂਦਾ, ਰਿਕਾਰਡਿੰਗਾਂ ਇੰਨੀਆਂ ਗੰਦੀਆਂ ਉਹ ਫੋਨ ਦੇ ਵਿੱਚ ਆ ਕਿ ਉਹ ਸੁਣਨ ਦੇ ਲਾਇਕ ਨਹੀਂ।
ਇਨਸਾਫ ਕੀ ਚਾਹੁੰਦੇ ਹੋ? ਹਾਂਜੀ ਮੈਡਮ, ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਪ੍ਰਸ਼ਾਸਨ ਤੁਹਾਡੇ ਲਈ ਕੀ ਕਰੇ?
ਮੈਂ ਚਾਹੁੰਦੀ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਜੋ ਕਿ ਉਹ ਹਰਵਿੰਦਰ ਨਾਮ ਦਾ ਜਿਹੜਾ ਲੜਕਾ ਆ, ਉਹ ਮੇਰੇ ਸਟੇਟਸ ਚੱਕ ਕੇ, ਮੇਰੇ ਬੱਚਿਆਂ ਦੇ ਚੱਕ ਕੇ ਤੇ ਉਹਨਾਂ ਦੇ ਮੇਰੀ ਫੋਟੋ, ਆਪਣੀ ਫੋਟੋ ਅਟੈਚਮੈਂਟ ਕਰਕੇ, ਗਾਣੇ ਲਾ ਕੇ ਤੇ ਸੋਸ਼ਲ ਮੀਡੀਆ ਤੇ ਉਹ ਕਰਦਾ ਪਿਆ ਆ, ਸਾਨੂੰ ਬਦਨਾਮ ਕਰਦਾ ਪਿਆ ਆ।
ਤੇ ਤੁਸੀਂ, ਮੈਂ ਪਹਿਲਾਂ ਵੀ ਤੁਹਾਨੂੰ ਪੁੱਛਿਆ ਵੀ ਤੁਸੀਂ ਇਹ ਗੱਲ ਜਾਂ ਜਿਹੜੇ ਐਵੀਡੈਂਸ ਸੀ, ਇਹ ਜਿਹੜਾ ਤੁਹਾਡਾ ਇਨਕੁਆਇਰੀ ਅਫਸਰ ਆ ਬੋਧਰਾਜ ਆ, ਤੁਸੀਂ ਉਹਨੂੰ ਦਿਖਾਈ ਨਹੀਂ, ਉਹਨੂੰ ਦੱਸਿਆ ਨਹੀਂ ਵੀ ਇਹ ਬੰਦਾ ਆਹ ਕੁਝ ਕਰਦਾ?
ਹਾਂਜੀ, ਦੱਸਿਆ ਉਹਨਾਂ ਨੂੰ ਵੀ ਮੈਂ ਉਹਨਾਂ ਨੂੰ ਇਹੀ ਦੱਸਿਆ ਕਿ ਇਹ ਸਹੀ ਨਹੀਂ ਕਰ ਰਿਹਾ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ। ਅਸੀਂ ਬਹੁਤ ਦੁਖੀ ਆ, ਮਤਲਬ ਵੀ ਮੈਂ ਬਾਹਰ ਨਿਕਲਣਾ, ਬੱਚਿਆਂ ਦਾ ਕਾਲਜ ਜਾਣਾ ਵੀ ਬੰਦ ਆ। ਉਹ ਲੜਕਾ ਸਾਨੂੰ ਧਮਕੀ ਦਿੰਦਾ ਬਾਰ-ਬਾਰ। ਇਹਨਾਂ ਨੇ ਕੋਈ ਹਜੇ ਤੱਕ ਸਾਡੇ ਤੇ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ।
ਠੀਕ ਹੈ, ਤੇ ਕੀ ਹੁਣ ਤੁਹਾਨੂੰ ਲੱਗਦਾ ਵੀ ਪੁਲਿਸ
ਇਸ ਕਰਕੇ ਫਿਰ ਮੈਂ ਹੁਣ ਸੋਸ਼ਲ ਮੀਡੀਆ ਦੀ ਤੁਹਾਡੀ ਹੈਲਪ ਲੈਣਾ ਚਾਹੁੰਦੀ, ਮੇਰੀ ਹੈਲਪ ਕਰੋ ਕਿ ਮੇਰੇ ਜਵਾਨ ਬੱਚੇ ਆ, ਕਿਉਂਕਿ ਬੱਚੇ ਮੂੰਹ ਦਿਖਾਉਣ ਦੇ ਲਾਇਕ ਨਹੀਂ। ਇਹਦਾ ਬੀਪੀ ਮਤਲਬ ਜ਼ਿਆਦਾ ਲੋ ਹੋਣ ਲੱਗ ਪਿਆ ਇਸ ਟੈਨਸ਼ਨ ਦੇ ਨਾਲ। ਇੱਕ ਬੇਟੀ ਦਾ ਪੜ੍ਹਾਈ ਮਤਲਬ ਖਰਾਬ ਹੋਈ, ਇਹ ਬੰਦਾ ਸਾਡੇ ਨਾਲ ਕੀ ਕਰ ਰਿਹਾ, ਸਾਨੂੰ ਕਿੱਥੋਂ ਇਨਸਾਫ ਮਿਲੂਗਾ? ਹਾਂਜੀ ਸਰ।
ਹੈਲੋ।
ਉਹ ਮੈਂ ਕਿਹਾ ਫਿਰ ਅਸੀਂ ਤਾਂ ਫਿਰ ਰੱਖੜੀ ਲੈ ਕੇ ਮੈਂ ਚਲ ਗਈ ਸੀ ਪੇਕਿਆਂ ਦੇ, ਤਾਂ ਫਿਰ ਹੁਣ ਮੈਨੂੰ ਥੋੜਾ ਟਾਈਮ।
ਰੱਖੜੀ ਨੂੰ ਛੱਡ, ਪਹਿਲਾਂ ਇੱਧਰ ਆ, ਅਗਲਾ ਕਹਿਣਾ ਝੂਠੀ ਹੈ।
ਮੈਂ ਝੂਠੀ ਕਾਹਤੇ ਹੋਣਾ ਸਰ?
ਉਹ ਤਾਂ ਉਹਨੇ ਕਹਿਣਾ ਨਾ ਨਹੀਂ ਆਈ।
ਨਹੀਂ, ਉਹ ਕਿੱਥੇ ਆ, ਆ ਕੇ ਬਹਿ ਗਏ ਆ।
ਆਉਣ ਲੱਗਾ।
ਤਾਂ ਫਿਰ ਅਸੀਂ ਵੀ ਤਾਂ ਉਦੋਂ ਬੈਠੇ ਗਏ ਤੁਹਾਡੇ ਕੋਲ ਦੋ ਵਾਰੀ, ਹਨਾ?
ਉਹ ਯਾਰ ਫਿਰ ਇਹ ਕੋਈ ਗੱਲ ਥੋੜਾ ਬਣਦੀ ਰਹਿੰਦੀ ਫਿਰ।
ਫਿਰ ਹੁਣ ਮੈਨੂੰ ਥੋੜਾ ਟਾਈਮ ਵੀ ਗਈ ਆਪਣੇ ਪੇਕਿਆਂ ਦੇ 3 ਵਜੇ, 3:30 ਮੈਂ, ਤੁਸੀਂ ਮੈਨੂੰ ਟਾਈਮ ਦਿੱਤਾ ਆ।
ਕਿੱਥੇ 3:30 ਵਜੇ ਦਾ, ਕਦੋਂ ਦਾ ਟਾਈਮ ਦਿੱਤਾ ਤੈਨੂੰ?
ਤੁਸੀਂ ਉਦੋਂ 3:30 ਕਿਹਾ ਸੀ ਨਾ ਵੀ 3:30 ਉਹਨਾਂ ਨੇ ਆਣਾ ਆ। ਅਸੀਂ ਉਦੋਂ ਬੈਠੀਆਂ ਗਈਆਂ, ਉਦੋਂ ਕੋਈ ਐਕਸ਼ਨ ਨਹੀਂ ਤੁਸੀਂ ਲਿਆ।
ਹੱਦ ਹੋ ਗਈ ਯਾਰ, ਤੁਸੀਂ ਬੜਾ।